ਬਸ ਮਨੁੱਖ ਤੇ ਪਰਮਾਤਮਾ ਦੀ ਸਾਂਝ ਇਸ ਕਰਕੇ ਨਹੀਂ ਬਣਦੀ, ਮਨੁੱਖ ਅਤੇ ਪਰਮਾਤਮਾ ਦੀ ਲੜਾਈ ਇਸ ਗੱਲ ਤੇ ਪੈ ਜਾਂਦੀ ਹੈ, ਕਿਉਂਕਿ ਮਨੁੱਖ ਇਹ ਕਹਿੰਦਾ ਕਿ ਸਭ ਕੁਝ ਮੈਂ ਬਣਾਉਣ ਵਾਲਾ ਵਾਂ। ਜਿਸ ਦਿਨ ਇਨਸਾਨ ਨੇ ਇਹ ਸਮਝ ਲਿਆ, ਹੱਥ ਵੀ ਕਰਤਾ ਹੈ, ਪੈਰ ਵੀ ਕਰਤੇ ਹਨ, ਅੱਖਾਂ ਵੀ ਕਰਤੇ ਹਨ, ਆਹ ਪੂਰਾ ਸਰੀਰ ਮੈਨੂੰ ਕਰਤੇ ਨੇ ਦਿੱਤਾ ਹੈ ਤੇ ਇਹ ਕਰਤੇ ਦਾ ਹੈ। ਯਕੀਨ ਕਰਕੇ ਜਾਣੋ, ਉਸ ਦਿਨ ਇਸ ਰਾਹ ਤੇ ਤੁਰ ਪਿਆ ਨਾ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਉਸ ਦਿਨ ਤੋਂ ਕਦੇ ਪਰਮਾਤਮਾ ਦੇ ਨਾਲ ਮਨੁੱਖ ਦੀ ਲੜਾਈ ਪੈਦਾ ਨਹੀਂ ਹੋਏਗੀ। ਲੜਾਈ ਉਦੋਂ ਪੈਦਾ ਹੁੰਦੀ ਹੈ ਜਦੋਂ ਇਹ ਕਰਤਾ ਆਪਣੇ ਆਪ ਨੂੰ ਸਮਝ ਲੈਂਦਾ ਵਾ। ਮਹਾਰਾਜ ਕਹਿੰਦੇ, ਤੂੰ ਇਹ ਕਹਿ, ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹ ਸੋਈ ਹਉ ਪਾਈ। ਹੋਰ ਬਚਨ ਪੜ੍ਹ ਲਓ, ਮਹਾਰਾਜ ਨੇ ਬਾਣੀ 'ਚ ਕਿੱਡੇ ਪਿਆਰੇ ਬੋਲ ਆਖੇ ਹੈ। ਮਹਾਰਾਜ ਸਭ ਕੁਝ ਬਣਾਉਣ ਵਾਲਾ ਹੈ। ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇੱਕ ਤੋਂ ਇੱਕ ਸਿਆਣਾ। ਕਦੇ ਮਨੁੱਖ ਦੀ ਪ੍ਰਮਾਤਮਾ ਨਾਲ ਲੜਾਈ ਨਹੀਂ ਪਏਗੀ, ਜਿੱਦਣ ਮਨੁੱਖ ਨੇ ਇਹ ਪਾਵਨ ਬੋਲ ਆਪਣੀ ਝੋਲੀ ਵਿੱਚ, ਆਪਣੀ ਜ਼ੁਬਾਨ ਵਿੱਚ, ਆਪਣੇ ਕੰਨਾਂ ਵਿੱਚ ਧਾਰਨ ਕਰ ਲਿਆ, ਜਿੱਥੇ ਗੁਰੂ ਸਾਹਿਬ ਜੀ ਕਹਿੰਦੇ, ਆਪੀਨੇ ਆਪ ਸਾਜਿਓ, ਆਪੀਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਉਦਣ ਮਨੁੱਖ ਕਹੇਗਾ, ਯਕੀਨ ਕਰਕੇ ਇਹ ਗੱਲ ਇਹਦੇ ਹਿਰਦੇ ਵਿੱਚ ਧਾਰਨ ਹੋ ਜਾਏਗੀ ਕਿ ਸਿਰਫ ਕਰਤਾ ਪ੍ਰਮਾਤਮਾ ਹੈ ਦੁਨੀਆ ਦੇ ਤਖਤੇ ਤੇ, ਹੋਰ ਕੋਈ ਨਹੀਂ। ਆਖੋ ਸਤਨਾਮ ਸ਼੍ਰੀ। ਉਸ ਦਿਨ ਯਕੀਨ ਕਰਕੇ ਜਾਣੋ, ਇਹਦੀ ਕਦੇ ਪ੍ਰਮਾਤਮਾ ਨਾਲ ਲੜਾਈ ਨਹੀਂ ਪੈਗੀ, ਸਗੋਂ ਪ੍ਰਮਾਤਮਾ ਨਾਲ ਸਾਂਝ ਪੈ ਜਾਏਗੀ। ਇਸੇ ਕਰਕੇ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਪਾਵਨ ਇੱਕ ਬੋਲ ਹੈ, ਤੁਸੀਂ ਪੜ੍ਹਦੇ ਹੋ, ਰੋਜ਼ ਪੜ੍ਹਦੇ ਹੋ, ਦਰਸ਼ਨ ਕਰੀਓ, ਸਿਰਫ ਆਪਾਂ ਦਰਸ਼ਨ ਕਰਨੇ ਆ। ਮਹਾਰਾਜ ਕਹਿੰਦੇ ਨੇ, ਕਿਵ ਸਚਿਆਰਾ, ਬੋਲੋ ਜੀ, ਕਿਵ ਸਚਿਆਰਾ ਹੋਈਐ, ਇੱਕ ਸਵਾਲ ਕੀਤਾ। ਮਹਾਰਾਜ ਕਹਿੰਦੇ ਨੇ, ਕਿਵੇਂ ਸਚਿਆਰਾ ਹੋਵਾਂ? ਆਪਣੇ ਆਪ ਦੇ ਸੰਬੋਧਨ ਕਰਕੇ ਬਚਨ ਆਖਿਆ, ਪਰ ਗੱਲ ਗੁਰੂ ਨਾਨਕ ਸਾਹਿਬ ਦੀ ਨਹੀਂ, ਗੱਲ ਸਾਡੀ ਤੇ ਆਪਾਂ ਜਿੰਨੇ ਜੁੜੇ ਬੈਠੇ ਆ ਸਾਰਿਆਂ ਦੀ। ਮਹਾਰਾਜ ਕਹਿੰਦੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਹੇ ਮਾਲਕ ਜੀ, ਮੈਂ ਕਿਵੇਂ ਸਚਿਆਰਾ ਹੋਵਾਂ, ਕਿਵੇਂ ਮੇਰੇ ਜੀਵਨ ਵਿੱਚੋਂ ਕੂੜ ਦੀ ਪਾਲ ਖਤਮ ਹੋਵੇ? ਤੇ ਪਾਤਸ਼ਾਹ ਨੇ ਆਪੇ ਜਵਾਬ ਬੜਾ ਪਿਆਰਾ ਦਿੱਤਾ। ਕਹਿਣ ਲੱਗੇ, ਬੰਦਿਆ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਤੂੰ ਉਹਦੀ ਰਜ਼ਾ ਵਿੱਚ ਚੱਲ ਜਿਹੜਾ ਸਾਰੀ ਦੁਨੀਆ ਦਾ ਕਰਤਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਜਿਹਨੇ ਬ੍ਰਹਿਮੰਡ ਬਣਾਇਆ ਹੈ, ਜਿਹਨੇ ਇਹ ਖੰਡ ਬਣਾਏ ਨੇ, ਜਿਹਨੇ ਇਹ ਮੰਡਲ ਬਣਾਇਆ ਹੈ, ਜਿਸਨੇ ਦੀਪ ਬਣਾਏ ਨੇ, ਜਿਸਨੇ ਲੋਅ ਬਣਾਏ ਹੈ, ਸਾਰੀ ਸ੍ਰਿਸ਼ਟੀ ਦੀ ਜਿਸਨੇ ਸਾਜਨਾ ਕੀਤੀ ਹੈ, ਤੂੰ ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਲੈ। ਯਕੀਨ ਕਰਕੇ ਜਾਣੀਂ, ਤੇਰੀ ਰੱਬ ਨਾਲ ਸਾਂਝ ਪੈ ਜਾਏਗੀ, ਕਦੇ ਪਰਮਾਤਮਾ ਨਾਲ ਲੜਾਈ ਨਹੀਂ ਪਏਗੀ, ਕਿਉਂਕਿ ਇਹ ਪੰਕਤੀ ਤੇਰੇ ਦਿਲ ਤੇ ਉੱਕਰ ਆਏਗੀ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅੱਗੇ ਚੱਲੀਏ।